ਸਤਿ ਸ਼੍ਰੀ ਅਕਾਲ ਜੀ।
ਭਾਜੀ, ਅੰਮ੍ਰਿਤਪਾਲ ਨੂੰ ਵੋਟਾਂ ਪਾਉਣ ਡਏ ਆ, ਬਹੁਤ ਵਧੀਆ ਪਾਉਣ ਡਏ ਅਸੀਂ ਤੇ। ਚੜ੍ਹਦੀ ਕਲਾ 'ਚ ਰਹੂਗਾ ਵੀਰ ਜੀ।
ਅੱਛਾ, ਬਾਬਾ ਜੀ ਆਏ ਸੀ ਹੁਣੀ, ਕਹਿੰਦੇ ਕਾਂਗਰਸ ਨੂੰ ਪਾਉਣੀ ਹੈ, ਕਹਿੰਦੇ ਕਾਂਗਰਸ।
ਨਹੀਂ ਵੀਰ, ਕਿਹੜੇ ਕਾਂਗਰਸ ਦੀ ਗੱਲ ਆ? ਕਾਂਗਰਸ ਦਾ ਝਾੜੂ ਕੋਈ ਨਹੀਂ ਲੱਭਣਾ ਇੱਥੇ ਹੁਣ।
ਹਾਂ ਹਾਂ ਅਕਾਲੀ ਵੀ ਹੈਗੇ ਕਹਿੰਦੇ।
ਅੰਮ੍ਰਿਤਪਾਲ ਹੀ ਗੱਜੂਗਾ ਖਡੂਰ ਸਾਹਿਬ। ਅਕਾਲੀਆਂ ਨੂੰ ਕੌਣ ਪੁੱਛਦਾ? ਅਕਾਲੀ ਕੌਣ ਹੈ ਖਲੋਤਾ ਇੱਥੇ? ਸਾਨੂੰ ਉਹ ਵੀ ਨਹੀਂ ਪਤਾ ਜੀ।
ਅੱਛਾ, ਤੁਸੀਂ ਅੰਮ੍ਰਿਤਪਾਲ ਨੂੰ ਪਾਉਣੀ ਹੈ, ਕੋਈ ਕਾਰਨ ਹੋਣਗੇ, ਕਿਹੜੇ ਕਿਹੜੇ ਕਾਰਨ ਨੇ ਦੱਸੋ?
ਭਾਜੀ, ਮੇਨ ਮੁੱਦਾ ਨਸ਼ੇ ਛਡਾਉਣ ਡਿਆ, ਅੰਮ੍ਰਿਤ ਛਕਾਉਣ ਡਿਆ, ਮਾੜਾ ਕੰਮ ਨਹੀਂ ਕਰਦਾ ਕੋਈ। ਚੰਗੇ ਕੰਮਾਂ ਦੀ ਸਲਾਹ ਵਾ, ਚੰਗਾ ਕੰਮ ਕਰਨ ਡਿਆ। ਸਾਨੂੰ ਕਣਕਾਂ ਦੇ ਦਾਲਾਂ ਦੀ ਲੋੜ ਨਹੀਂ ਹੈਗੀ। ਭੀਖ ਮੰਗਲੀ ਯਾਦ ਕੀਤਾ ਇਹਨਾਂ ਨੇ। ਉਹ ਵੀ ਵੱਡੇ ਲੋਕਾਂ ਨੂੰ ਸਹੂਲਤ ਮਿਲਦੀ, ਮਾੜੇ ਗਰੀਬ ਨੂੰ ਨਹੀਂ ਮਿਲਦੀ। ਇਹ ਆਪਣੇ ਆਪਣੇ ਵਿਚੋਲੇ ਜਿਹੜੇ ਹੁੰਦੇ ਉਹਨਾਂ ਨੂੰ ਘਰਾਂ 'ਚ ਦਿੰਦੇ ਜਾ ਕੇ, ਦੂਜਿਆਂ ਨੂੰ ਕੋਈ ਨਹੀਂ ਪੁੱਛਦਾ। ਮੇਰੀ ਇੱਕ ਕਿੱਲਾ ਪੈਲੀ, ਨਾ ਮੇਰਾ ਮੀਟਰ ਲੱਗਾ, ਨਾ ਮੈਨੂੰ ਕਣਕ ਮਿਲਦੀ। ਮੈਨੂੰ ਇਹਨਾਂ ਪਾਰਟੀਆਂ ਦੀ ਕੀ ਲੋੜ ਆ? ਸ਼ੁਰੂ ਤੋਂ ਅਕਾਲੀ ਦਲ ਚ ਰਿਹਾ, 10 ਸਾਲ ਆਮ ਪਾਰਟੀ ਨੂੰ ਪਾਈ ਆ, ਪਰ ਕੁਝ ਨਹੀਂ ਮਿਲਿਆ। ਤੇ ਭੀਖ ਮੰਗਣ ਨਹੀਂ ਜਾਣਾ ਕਿਸੇ ਦੇ ਘਰੇ, ਖਾਲਸੇ ਦੇ ਨਾਲ ਚੱਲਣ ਡਏ ਵੀਰ ਜੀ, ਚੜ੍ਹਦੀ ਕਲਾ ਚ ਰਹਾਂਗੇ।
ਬੀਬੀ ਜੀ, ਕਿਹਨੂੰ ਕਿਹਨੂੰ ਜਿਤਾਉਣ ਦੇ ਆ
ਐ ਅੰਮ੍ਰਿਤਪਾਲ ਨੂੰ।
ਅੰਮ੍ਰਿਤਪਾਲ ਨੂੰ?
ਹਾਂਜੀ।
ਕਾਹ ਤੋਂ, ਕੀ ਮਸਲੇ ਨੇ?
ਹਾਂ, ਮਸਲੇ ਉਹ ਜੋ ਮਹਾਰਾਜ ਪਾਉਣੀ ਸੱਚ ਦੇ ਪਿੱਛੇ ਹੀ ਆ।
ਕਰ ਦੂਗੇ ਪੂਰੇ?
ਹਾਂ, ਕਰੂਗਾ।
ਬਾਕੀ ਪਾਰਟੀਆਂ ਨਹੀਂ ਕਰਦੀਆਂ?
ਨਾ, ਬਾਕੀ ਪਾਰਟੀ ਕਿਸੇ ਕੱਖ ਨਹੀਂ ਕੀਤਾ ਵੀ।
ਪਹਿਲਾਂ ਤਾਂ ਪਾਉਂਦੇ ਹੋਣੇ ਬਾਕੀਆਂ ਨੂੰ।
ਹਾਂ, ਪਹਿਲਾਂ ਜਦ ਪਾਉਂਦੇ ਰਹੇ ਆ, ਪਰ ਅਸੀਂ ਆਪਣੇ ਧਰਮਾਂ ਨਾਲ ਪਾਉਂਦੇ ਰਹੇ, ਪਰ ਉਹ ਨਹੀਂ ਗਏ ਧਰਮਾਂ ਕਰਦੇ ਰਹੇ।
ਅੱਛਾ।
ਉਹਨਾਂ ਕੁਝ ਨਹੀਂ ਕੀਤਾ ਉਹਨਾਂ ਨੇ, ਅਸੀਂ ਆਹ ਕਰਾਂਗੇ।
ਤੁਹਾਨੂੰ ਲੱਗਦਾ ਕਿ ਕਰ ਦੂ ਅੰਮ੍ਰਿਤਪਾਲ ਸਿੰਘ, ਕਰ ਦੂ ਤੁਹਾਡੇ ਮਸਲੇ
ਹਾਂ, ਕਰੂਗਾ, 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 ਕਰੂਗਾ। ਉਹ ਵੀ ਮਾਂ ਦਾ ਪੁੱਤ ਵਾ। ਸਾਡੇ ਪਿੱਛੇ ਹੀ ਉਹਨੇ ਇੰਨੀ ਕੁਰਬਾਨੀ ਦਿੱਤੀ ਆ, ਇੰਨਾ ਕੁਝ ਕੀਤਾ ਵਾ, ਤੇ ਆਪਾਂ ਇਹਨਾਂ ਨੂੰ ਬਾਹਰ ਕਢਾਇਆ ਫਿਰ।
ਇਹ ਤੇ ਪਾਰਟੀਆਂ ਜਿਹੜੀਆਂ ਬਣ ਗਈਆਂ, ਇਹਨਾਂ ਨੇ ਚਿਰ ਕੁਝ ਕੀਤਾ ਨਹੀਂ। ਉਹਨਾਂ ਨੂੰ ਤੇ ਪਹਿਲਾਂ ਇਹ ਥੋੜੀ ਪਤਾ ਸੀ ਅੰਮ੍ਰਿਤਪਾਲ ਨੇ ਮੈਂ ਕੁਰਸੀ ਇਲੈਕਸ਼ਨ ਲੜਨੀ। ਬਣ ਤੋਂ ਪਹਿਲਾਂ ਹੀ ਉਹ ਸੇਵਾ ਕਰ ਚੁੱਕੇ ਆ ਜੀ। ਨਸ਼ੇ ਕਿੰਨਿਆਂ ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ, ਨਸ਼ੇ ਛਡਾਏ ਹਨਾ, ਤੇ ਆਪ ਵੀ ਉਹਨਾਂ ਛਕਿਆ, ਤੇ ਇਹ ਉਹ ਪਹਿਲਾਂ ਹੀ ਆਪਣਾ ਇੱਕ ਟੈਸਟ ਦੇ ਚੁੱਕੇ ਆ। ਤੇ ਬਾਕੀ ਪਾਰਟੀਆਂ ਨੂੰ ਇੰਨਾ ਚਿਰ ਹੋ ਗਿਆ ਪਾਉਣ ਦੇ ਵੋਟਾਂ ਹੀ, ਤੇ ਕਿਸੇ ਨੇ ਅੱਜ ਤੱਕ ਸਾਡੀ ਨਾ ਸੁਣੀ ਆ। ਤੇ ਚਲੋ ਮਹਾਰਾਜ, ਅਸੀਂ ਤੇ ਇਹ ਕਹਿੰਦੇ ਆ ਅੰਮ੍ਰਿਤਪਾਲ ਬਣੇ ਇੱਕ, ਤੇ ਚਲੋ ਬਾਹਰ ਆਵੇ, ਕਿਸੇ ਦਾ ਕਿਸੇ ਮਾਂ ਦਾ ਪੁੱਤ ਆ ਉਹ, ਧੱਕਾ ਹੋਇਆ ਉਹਦੇ ਨਾਲ, ਡਿਬਰੂਗੜ੍ਹ ਏਡੀ ਦੂਰ ਸੁੱਟਿਆ ਜਿਹੜਾ, ਤੇ ਇੱਕ ਬਾਹਰ ਆ ਜਾਊਗਾ। ਨੰਬਰ 2 ਵੀ ਚਲੋ ਜੇ ਆਊਗਾ, ਉਹਦੇ ਮਗਰ ਲੱਗ ਕੇ ਲੋਕ, ਬੱਚੇ, ਨੌਜਵਾਨੀ ਅੰਮ੍ਰਿਤ ਛਕੂਗੀ।
ਠੀਕ ਹੈ, ਠੀਕ ਹੈ। ਤੁਹਾਨੂੰ ਕੀ ਲੱਗਦਾ?
ਮਹਾਰਾਜ ਖਾਲਸਾ, ਵਾਹਿਗੁਰੂ ਫਤਿਹ।
ਜੀ।
ਅਸੀਂ ਕਹਿੰਦੇ ਵੀ ਮੈਂ ਵੀ ਫੌਜੀ ਆਦਮੀ ਆ।
ਅੱਛਾ ਜੀ।
ਆਰਮੀ ਨੌਕਰੀ ਕੀਤੀ ਆ। ਮੈਂ ਵੀ ਕਮਾਂਡਰ ਆ ਫੌਜ ਚ, ਅਫਸਰ ਪੈਨਸ਼ਨ ਆਇਆ, ਕੈਪਟਨ ਪੈਨਸ਼ਨ ਆਇਆ ਮੈਂ ਫੌਜ ਦਾ।
ਵਾਹ ਜੀ ਵਾਹ।
ਹੈਂ, ਡਿਬਰੂਗੜ੍ਹ ਇੰਨੀ ਗੰਦਾ ਇਲਾਕਾ ਅਸਾਮ ਦੇ ਵਿੱਚ, ਮੈਂ ਡਿਬਰੂਗੜ੍ਹ ਤੋਂ ਨਾਗਾਲੈਂਡ ਹਰ ਥਾਂ ਨੌਕਰੀ ਕੀਤੀ ਆ। ਹੈਂ, ਜਿੱਥੇ ਸਾਡੇ ਸਿੱਖ ਭਰਾ ਨੂੰ ਗਵਰਨਮੈਂਟ ਸੁੱਟਿਆ, ਸਭ ਤੋਂ ਗੰਦਾ ਇਲਾਕਾ ਵਾ, ਗੰਦਾ, ਸਭ ਤੋਂ ਗੰਦਾ ਇਲਾਕਾ।
ਪਾਣੀ ਗੰਦਾ ਜੀ ਉੱਥੇ।
ਹੈਂ? ਮੇਰੇ ਦੰਦ ਹੁੰਦੇ ਜੀ ਤਾਂ ਤੰਬਾਕੂ ਖਾਣਾ ਨਾ ਆ, ਇਹ ਖੱਟੇ ਪਾਣੀ ਮਾੜਾ, ਹਰ ਚੀਜ਼ ਮਾੜੀ ਆ। ਹੈਂ, ਅਸੀਂ ਜ਼ੋਰ ਲਾ ਕੇ ਭਾਵੇਂ ਆਰਮੀ ਦੇ ਆ, ਅਸੀਂ ਜ਼ੋਰ ਲਾ ਕੇ ਅੰਮ੍ਰਿਤਪਾਲ ਨੂੰ ਬਾਹਰ ਕਢਾਂਗੇ, ਭਾਵੇਂ ਜੋ ਮਰਜ਼ੀ ਹੋਵੇ।
ਅਸੀਂ ਜੀ ਆਮ ਆਦਮੀ ਪਾਰਟੀ ਨੂੰ ਵੀ ਬੜਾ ਜ਼ੋਰ ਲਾ ਕੇ ਲਿਆਂਦਾ ਵੀ ਬਦਲਾਅ ਆਊਗਾ, ਪਰ ਆਮ ਆਦਮੀ ਪਾਰਟੀ ਨੇ ਸਾਡਾ ਜਿੰਨਾ ਦਿਲ ਤੋੜਿਆ ਨਾ, ਅਸੀਂ ਸਾਡਾ ਕਿਤੇ ਯਕੀਨ ਨਹੀਂ ਹੋ ਰਿਹਾ।
ਅੱਛਾ। ਹਾਂ, ਨਹੀਂ, ਐਤਕੀ ਹੁਣ ਤਾਂ ਹੈਗੇ ਲਾਲਜੀਤ ਭੁੱਲਰ, ਕਹਿੰਦੇ ਬੜੇ ਡਟੇ ਹੋਏ ਨੇ ਉਹ ਵੀ ਖਡੂਰ ਸਾਹਿਬ ਤੋਂ।
ਮੈਂ ਕਿਹਾ ਜੀ ਉਹ ਜਦੋਂ ਦੇ ਆਉਂਦੇ ਬਦਲਾਅ ਤੁਸੀਂ ਵੇਖਿਆ, ਆਂਦੇ ਬਦਲਾਅ ਆਉਣਾ, ਬਦਲਾਅ ਆਉਣਾ, ਤੁਹਾਡੇ ਸਾਹਮਣੇ ਕੋਈ ਬਦਲਾਅ ਨਹੀਂ ਆਇਆ।
ਲੋਕਾਂ ਨੂੰ ਕਣਕ ਵੀ, ਮੈਨੂੰ ਕਿਉਂ ਨੀ ਕਣਕ ਮਿਲਦੀ? ਜੱਟਾਂ ਨੂੰ ਕਣਕ ਵੀ, ਮੈਂ ਮਜ਼੍ਹਬੀ ਸਿੱਖ ਆ, ਮਜ਼੍ਹਬੀ ਸਿੱਖ ਦਾ ਕੌਮ ਆ, ਮੈਨੂੰ ਕਿਉਂ ਨਹੀਂ ਕਣਕ ਦਿੰਦੇ?
ਅਸੀਂ ਇਸ ਹੱਕ 'ਚ ਨਹੀਂ, ਸਾਨੂੰ ਮਿਲੇ ਨੌਕਰੀ ਮਿਲੇ, ਅਸੀਂ ਕਣਕ ਤੇ ਕਿਸੇ ਕੋ ਭੀਖ ਨਹੀਂ ਮੰਗਣੀ।
ਨਹੀਂ ਨਹੀਂ,
ਸਾਨੂੰ ਨੌਕਰੀ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣ ਤੇ ਸਾਡੇ ਬੱਚੇ ਕੰਮ ਕਰਨ ਤੇ ਆਪਣਾ ਖਾ ਲੈਣ। ਇਹ ਤੇ ਉਹਨਾਂ ਨੇ ਗਲਤ ਸਗੋਂ ਲਾਤਾ, ਵਿਹਲਿਆਂ ਨੂੰ ਦੇਈ ਜਾਂਦੇ ਆ।
ਨਹੀਂ, ਜਿਹੜੇ ਵੱਡੇ ਵੱਡੇ ਜੱਟ ਜ਼ਿਮੀਂਦਾਰ ਆ, ਮੈਂ ਤਾਂ ਇੱਕ ਮਜ਼੍ਹਬੀ ਸਿੱਖ ਗਰੀਬ ਆਦਮੀ ਆ, ਇੱਕ ਪੈਨਸ਼ਨ ਸਿਰ ਤੇ ਹੀ ਆ ਤੇ ਮੈਨੂੰ
ਮਜ਼੍ਹਬੀ ਸਿੱਖਾਂ ਨੂੰ ਨੌਕਰੀ ਦੇਣ ਪਹਿਲ ਤੇ ਦੇਣ।
ਬਾਬਾ ਜੀ, ਕਣਕ ਤਾਂ ਮੰਗਣੀ ਨਹੀਂ, ਕਣਕ ਦਾ ਮੁੱਦਾ।
ਕਣਕ ਦਾ ਤੇ ਮੈਂ ਨਾ ਵੀ ਜਿਹੜੀ ਵੀ ਪਾਰਟੀ ਕਣਕ ਦੇ ਇਹ ਚੀਜ਼ ਤੇ ਜਿਹੜੀਆਂ ਵੋਟਾਂ ਮੰਗਦੀ ਨਾ ਵੀ ਤੁਹਾਨੂੰ ਬਿਜਲੀ ਫ੍ਰੀ, ਕਣਕ ਆਟਾ ਫ੍ਰੀ, ਮੈਂ ਨਾ ਉਹਨੂੰ ਵੋਟ ਪਾਓ ਹੀ ਨਾ। ਜਿਹੜਾ ਕਹਿੰਦਾ ਨਾ ਅਸੀਂ ਐਜੂਕੇਸ਼ਨ ਦੇਵਾਂਗੇ ਬੱਚਿਆਂ ਨੂੰ, ਜਿਹੜੇ ਆਂਦੇ ਵੀ ਬੱਚਿਆਂ ਦੀ ਅਸੀਂ ਪੜ੍ਹਾਈ ਦਾ ਸੋਚਾਂਗੇ, ਨੌਕਰੀਆਂ ਦੇਵਾਂਗੇ, ਚਲੋ ਅਸੀਂ ਆਂਦੇ ਆ ਵੀ ਸਾਡੀ ਨੌਜਵਾਨ ਪੀੜ੍ਹੀ ਨੂੰ ਨੌਕਰੀ ਦਿੱਤੀ ਜਾਵੇ, ਬਾਕੀ ਘਰ ਆਪੇ ਚਲਾ ਲਾਂਗੇ। ਸਾਨੂੰ ਇਹ
ਅਗਰ ਮੇਰਾ ਬੱਚਾ ਵੀ 12 ਪੜ੍ਹਿਆ, ਚਲੋ ਜਦੋਂ ਮੈਂ ਨੌਕਰੀ ਕਰਦਾ ਹਾਂ ਉਦੋਂ ਹੌਲਾ ਸੀ, ਮੈਨੂੰ ਵੀ 20 ਸਾਲ ਹੋ ਗਏ ਪੈਨਸ਼ਨ ਆਏ ਨੂੰ, 20 ਸਾਲ ਥੋੜ੍ਹੇ ਹੁੰਦੇ ਆ। ਮੈਂ ਉਦੋਂ ਮੇਰੇ ਮੂੰਹ ਤੇ ਜਦੋਂ ਭਰਤੀ ਹੋ 20 ਸਾਲ ਹੋ ਗਏ ਆਏ ਨੂੰ, ਹੈਂ, ਮੈਂ ਸਾਨੂੰ ਕਿਹਨੇ ਕਿ ਦਿੱਤਾ ਕੋ।
ਕੀ ਰੁਝਾਨ ਆ ਭਾਈ ਸਾਹਿਬ?
ਭਾਈ ਅੰਮ੍ਰਿਤਪਾਲ ਸਿੰਘ ਜੀ।
ਹੋਰ ਨਹੀਂ ਕੋਈ?
ਨਹੀਂ ਜੀ, ਬਹੁਤ ਅੱਗੇ ਦੇਖ ਲਿਆ ਲੋਕਾਂ ਨੂੰ ਇਹਨਾਂ ਨੂੰ।
ਅੱਛਾ।
ਪਰ ਕੋਈ ਕੁਝ ਨਹੀਂ, ਕੁਝ ਨਹੀਂ।
ਬਾਕੀ ਪਾਰਟੀਆਂ ਨਹੀਂ?
ਨਸ਼ੇ ਦੇ ਉੱਤੇ ਕੀ ਕੀਤਾ? ਨਸ਼ੇ ਦੇ ਉੱਤੇ ਆਮ ਆਦਮੀ ਪਾਰਟੀ ਬੇਅਦਬੀ ਦੇ ਉੱਤੇ ਕੀ ਕੀਤਾ?
ਵਰਤਿਆ ਸਾਨੂੰ ਨੌਜਵਾਨੀ ਵਰਤੀ ਗਈ।
ਬੇਅਦਬੀ ਦੇ ਉੱਤੇ ਦੱਸੋ। ਉਹੀ ਭਗਵੰਤ ਮਾਨ ਕੀ ਕਹਿੰਦਾ, ਹੁਣ ਕੀ ਕੀਤਾ ਉਹਨੇ?
ਭਾਈ ਅੰਮ੍ਰਿਤਪਾਲ ਸਿੰਘ ਦਵਾ ਦੇਣਗੇ ਇਨਸਾਫ?
ਦਵਾਉਣਗੇ ਜੇ ਉਹਨਾਂ ਦੇ ਕੋਲ ਕੋਈ ਅਹੁਦਾ ਨਹੀਂ।
ਸਾਨੂੰ ਮਾਣ ਆ, ਸਾਨੂੰ ਮਾਣ ਆ ਆਪਣੀ ਜ਼ਿੰਦਗੀ ਦਾ ਮਾਣ ਆ।
ਉਹਦੇ ਇੱਧਰ ਵੇਖੋ ਜੀ, ਇੱਕ ਵੇਖੋ ਮੇਰੀ ਗੱਲ ਸੁਣੋ, ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ 'ਚ ਖੜੇ ਹੋਣ ਤੋਂ ਪਹਿਲਾਂ ਹੀ ਕਰ ਚੁੱਕਾ ਹੈ, ਲੋਕਾਂ ਨੂੰ ਅੰਮ੍ਰਿਤ ਛਕਾ ਚੁੱਕਾ, ਉਹ ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਕਰ ਚੁੱਕਾ ਵਾ।
ਇੰਨੀਆਂ ਪਾਰਟੀਆਂ, ਕਿਸੇ ਨੇ ਕੋਈ ਇਹੋ ਜਿਹਾ ਕੰਮ ਤੋਰਿਆ?
ਕਿ ਪਾਰਟੀ ਨੇ ਇੰਨਾ ਵੀ ਕੀਤਾ ਸੀ।
ਗੁਰੂ ਦੇ ਲੜ ਲਾਇਆ ਕਿਸੇ ਨੇ?
ਅੱਜ ਕੱਲ ਕਿਸੇ ਵੀ ਪੁੱਛ ਲਓ ਮਾਂ ਨੂੰ, ਇੱਕ ਪਾਸੇ ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ ਖਿਲਾਰ ਦਿਓ, ਇੱਕ ਪਾਸੇ ਅੰਮ੍ਰਿਤਪਾਲ ਖਿਲਾਰ ਦਿਓ, ਤੇ ਮਾਵਾਂ ਨੂੰ ਪੁੱਛ ਲਿਓ ਵੀ ਤੁਹਾਡਾ ਬੱਚਾ ਕਿਹਦੇ ਨਾਲ ਜਾਵੇ, ਮਾਂ ਖੁਦ ਕਹੂਗੀ ਅੰਮ੍ਰਿਤਪਾਲ ਨਾਲ ਜਾਵੇ। ਦੂਜੀਆਂ ਪਾਰਟੀਆਂ ਕਿਉਂ ਨਹੀਂ ਆਂਦੀ ਮਾਂ ਜਾਣ ਨੂੰ? ਪਤਾ ਵੀ ਇਹਨਾਂ ਨੇ ਲਾਉਣਾ, ਹਟਾਉਣਾ ਨਹੀਂ। ਅੰਮ੍ਰਿਤਪਾਲ ਤੇ ਇਹ ਪਹਿਲਾਂ ਵੀ ਤੁਹਾਨੂੰ ਆਪਣਾ ਟੈਸਟ ਦੇ ਚੁੱਕਾ ਉਹ ਜੀ।
ਠੀਕ ਹੈ।
ਇੱਕ ਬੇਨਤੀ ਹੋਰ ਜੀ।
ਸਭ ਤੋਂ ਗੰਦੀ ਇਲਾਕਾ ਉਹ ਆ, ਗੰਦਾ ਇਲਾਕਾ ਜਿੱਥੇ ਮੈਂ ਨੌਕਰੀ ਕੀਤੀ ਆ, ਮੈਂ ਵੀ ਆਰਮੀ ਦਾ।
ਮੈਂ ਵੀ ਉੱਥੋਂ ਗਿਆ।
ਕੋਈ ਉਹਨੇ ਗਲਤ ਨਹੀਂ ਕੀਤਾ, ਕੋਈ ਕਤਲ ਨਹੀਂ ਕੀਤਾ ਜੀ। ਉਹ ਇੱਕ ਪ੍ਰਚਾਰ ਕਰਨ ਡਿਆ ਸਿੱਖੀ ਦਾ, ਕੋਈ ਗਲਤ ਨਹੀਂ ਕੀਤਾ। ਜੇ ਸਭ ਤੋਂ ਸਾਨੂੰ ਜ਼ਿਆਦਾ ਦੁੱਖ ਇਹ ਲੱਗਾ ਆਮ ਆਦਮੀ ਪਾਰਟੀ ਦੇ ਵੀ ਇੱਕ ਉਹ ਇਹ ਬੱਚਿਆਂ ਦਾ ਨਸ਼ਾ ਛਡਾਉਣ ਡਿਆ, ਅੰਮ੍ਰਿਤ ਛਕਾਉਣ ਡਿਆ, ਐਡੀ ਦੂਰ ਸੁੱਟਣ ਦੀ ਕੀ ਲੋੜ ਸੀ?
ਇਹ ਰੱਖਦੇ ਨਹੀਂ।
ਚਲੋ ਜੇ ਕੋਈ ਹੋਈ ਕੋਈ ਛੋਟੀ ਮੋਟੀ ਗੱਲ ਹੀ ਨਾ, ਚਲੋ ਉਨੀ ਸਜ਼ਾ ਨੂੰ ਦਿੰਦੇ, ਉਹ ਸਜ਼ਾ ਮਹੀਨਾ 2 ਮਹੀਨੇ ਜ਼ਮਾਨਤ ਹੋ ਜਾਂਦੀ।
ਇਹ ਰੱਖਦੇ ਪੰਜਾਬ ਦੀ ਜੇਲ੍ਹ ਚ। ਵਾਹਿਗੁਰੂ, ਉੱਥੇ ਘੱਲਣ ਦੀ ਕੋਈ ਜ਼ਰੂਰਤ ਨਹੀਂ ਸੀ। ਭਾਵੇਂ ਮੈਨੂੰ ਅੱਜ ਕੋਈ ਫੜ ਕੇ ਲੈ ਜੇ, ਸਾਨੂੰ ਮਾਣ ਆ। ਉੱਥੇ ਉਹਨੂੰ ਘੱਲਦੇ ਆ। ਅੰਡੇਮਾਨ ਨਿਕੋਬਾਰ ਮੈਂ ਰਹਿ ਕੇ ਆਇਆ। ਸਾਨੂੰ 1984 ਚ ਮੇਰੀ ਪਹਿਲੀ ਪੋਸਟ ਸੀ ਅੰਡੇਮਾਨ ਨਿਕੋਬਾਰ ਦੀ, ਫੌਜ ਦੀ। 1984 ਚ ਮੈਂ ਅੰਡੇਮਾਨ ਨਿਕੋਬਾਰ, ਮੈਂ ਵੀ ਸਿੱਖ ਰੈਜੀਮੈਂਟ ਦਾ ਬੰਦਾ, ਮੈਂ ਵੀ ਨੌਕਰੀ ਦੇ
ਮੈਂ ਖੁਦ ਬਹੁਤ ਪਹਿਲਾਂ ਮੇਰੇ ਵਾਲ ਕੱਟੇ ਸੀ, ਮੈਂ ਵੀ ਬਹੁਤ ਨਸ਼ਾ ਪਤਾ ਕਰਦਾ। ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮੈਂ ਜਦੋਂ ਉਹਨੇ ਸਪੀਚ ਸੁਣਦਾ ਰਿਹਾ, ਉਸ ਤੋਂ ਬਾਅਦ ਅੰਮ੍ਰਿਤ ਛਕਿਆ। ਉਹਨੇ ਦੱਸਿਆ ਸਾਨੂੰ ਵੀ ਸ਼ਸਤਰ ਸਾਡੇ ਲਈ ਕੀ ਆ, ਫਿਰ ਮੈਂ ਸ਼ਸਤਰ ਇਹ ਪਾਉਣ ਲੱਗਾ ਜੀ।
ਅੱਛਾ, ਕੀ ਕੀ ਹਿਸਾਬ ਕਿਤਾਬ ਹੈ, ਕਿਹਨੂੰ ਜਿਤਾਉਣ ਦੇ?
ਵੇਖੋ ਜੀ ਯਾਰ, ਗੁਰੂ ਨਾਨਕ ਸਾਹਿਬ ਜਾਣਦਾ, ਮਹਾਰਾਜ ਪਰਮੇਸ਼ਰ ਜਿੱਤੇ ਮਿਹਰ ਕਰ ਦੂਗਾ।
ਨਹੀਂ, ਮਿਹਰ ਤਾਂ ਬਾਬਾ ਕਰੂਗਾ, ਤੁਸੀਂ ਕਿੱਥੇ ਮਿਹਰ ਕਰਕੇ ਆਏ ਹੋ?
ਅੰਮ੍ਰਿਤਪਾਲ ਸਿੰਘ।
ਅਸੀਂ ਤੇ ਕਾਂਗਰਸ ਨਾਲ ਜੁੜੇ ਹਾਂ ਜੀ ਸ਼ੁਰੂ ਤੋਂ।
ਕਾਂਗਰਸ ਨਾਲ ਜੁੜੇ ਸੀ?
ਨਹੀਂ ਨਹੀਂ, ਕੋਈ ਇੱਛਾ ਉਹਨਾਂ ਦੀ, ਨੋ ਟੈਨਸ਼ਨ, ਅਸੀਂ ਕਿਹਨੇ ਜ਼ਬਰਦਸਤੀ ਨਹੀਂ।
ਸ਼ੁਰੂ ਤੋਂ
ਤੁਹਾਨੂੰ ਲੱਗਦਾ ਕਿ ਕਾਂਗਰਸ ਕਰ ਦੂਗੀ?
ਵੇਖੋ, ਕੋਸ਼ਿਸ਼ ਹੈਗੀ ਆ ਵੀ ਚਲੋ ਕਰੂਗੀ, ਬਾਕੀ ਪਰਮੇਸ਼ਰ ਗੁਰੂ ਅੰਗਦ ਸਾਹਿਬ ਜਾਣਦਾ, ਜੋ ਉਹਦਾ ਮਹਾਰਾਜ ਦਾ ਹੁਕਮ ਹੋਊਗਾ। ਹਾਂਜੀ।
ਠੀਕ ਠੀਕ, ਬਹੁਤ ਸ਼ੁਕਰੀਆ।
ਕਿਉਂਕਿ ਜਿਹੜੇ ਸਾਡੇ ਤੇ ਕਾਨੂੰਨ ਲੱਗਦੇ ਆ, ਭਾਈ ਸਰਬਜੀਤ ਸਿੰਘ ਮੀਆਂ ਮਿੰਡੀਆ ਜਿਹੜੇ ਗੰਦੇ ਬਾਬੇ ਨੂੰ ਉੱਤਰਾਖੰਡ 'ਚ ਮਾਰਿਆ ਸੀ, ਉਹ ਤੇ ਕਿਹੜੀਆਂ ਧਾਰਾਂ ਲਾਉਣ ਡਏ ਆ? ਉਹਨੇ ਗਲਤ ਨਹੀਂ ਮਾਰਿਆ, ਸਹੀ ਮਾਰਿਆ। ਉਹੋ ਜਿਹੇ ਬਾਬੇ ਅਸੀਂ ਵੀ ਮਾਰਨ ਨੂੰ ਤਿਆਰ ਆ। ਜਿਹੜਾ ਗੁਰਦੁਆਰੇ 'ਚ ਗੰਦੇ ਨਾਚ ਨਚਾਊਗਾ, ਉਹਨੂੰ ਮਾਰਨ ਵਾਲੇ ਨੂੰ ਉਹਦੇ ਘਰ ਤੇ ਉਹਨੇ ਸੀ ਲੱਗਣ ਡਈ ਆ। ਉਹਦੇ ਪਿੰਡ ਦਾ ਮੰਨਾ ਗਏ, ਉਹਦੇ ਪਿੰਡ 'ਚ ਕਿਸਾਨ ਗਏ ਆ, ਸਰਬਜੀਤ ਦੇ ਭਾਈ ਅੰਮ੍ਰਿਤਪਾਲ ਦੇ ਬੰਦੇ ਗਏ ਆ, ਕਿਸੇ ਪਾਰਟੀ ਦੇ ਬੰਦੇ ਜਾ ਕੇ ਨਹੀਂ ਉਹਦੇ ਹੱਕ 'ਚ ਨਾਰਾ ਮਾਰਿਆ ਵੀ ਉਹਦੇ ਘਰ ਤੇ ਕੀ ਐਨਓਸੀ ਲਾ ਰਹੇ ਆ, ਉਹ ਕੁਰਕਰੀ ਕਰਾਉਣ ਨੂੰ ਤਿਆਰ ਉਹਦੇ ਘਰ ਦੀ। ਕਿਹੜੀ ਸਰਕਾਰ ਗਈ ਆ? ਕਾਂਗਰਸ ਗਈ ਆ ਜਾਂ ਅਕਾਲੀ ਦਲ ਗਿਆ, ਝਾੜੂ ਵਾਲੇ, ਇੱਕ ਵੀ ਪਾਰਟੀ ਦਾ ਬੰਦਾ ਨਹੀਂ ਉਹਦੇ ਘਰੇ ਗਿਆ। ਨਾ ਮੰਨਾ ਸਿੰਘ ਉਹਦੇ ਪਿੰਡ ਦਾ, ਜਿਹਨੂੰ 10 ਦੋ ਵਾਰੀ ਐਮਐਲਏ ਬਣਾ ਸਕਿਆ ਖਡੂਰ ਸਾਹਿਬ 'ਚ, ਉਹ ਨਹੀਂ ਪਹੁੰਚਿਆ 10 ਸਾਲ ਐਮਐਲਏ ਕਰਕੇ ਸਾਡੇ ਪਿੰਡ 'ਚੋਂ। ਤੇ ਸਾਨੂੰ ਉਹਨਾਂ ਨੂੰ ਵੋਟਾਂ ਪਾ ਕੇ ਕੀ ਲਵਾਂਗੇ? ਸਾਨੂੰ ਸਾਡੇ ਕਾਨੂੰਨਾਂ ਦੇ ਹੱਕ ਨਹੀਂ ਮਿਲਦੇ। ਅਸੀਂ ਇਹ ਸਰਕਾਰ ਦੇ ਕਾਨੂੰਨਾਂ ਦੇ ਨਾਲ ਨਹੀਂ ਹੈਗੇ, ਪਰ ਅਸੀਂ ਆਪਣੇ ਹਿੱਕ ਜੋੜ ਕੇ ਆਪਣੇ ਜਿੱਤਾਂਗੇ।
ਠੀਕ, ਬਹੁਤ। ਨੌਜਵਾਨ ਵੀਰੇ, ਕੀ ਕੀ ਹਿਸਾਬ ਕਿਤਾਬ ਹੈ ਖਡੂਰ ਸਾਹਿਬ ਦਾ?
ਖਡੂਰ ਸਾਹਿਬ ਦਾ ਵੀਰ ਜੀ ਇਹ ਹਿਸਾਬ ਆ, ਹਵਾ ਦੇ ਭਾਈ ਅੰਮ੍ਰਿਤਪਾਲ ਸਿੰਘ ਦੀ ਐਤਕੀ।
ਹਵਾ ਤਾਂ ਹੈਗੀ, ਆਪਾਂ ਨਾਲ ਆਪਣਾ ਕੀ ਪ੍ਰੋਗਰਾਮ ਹੈ? ਆਪਾਂ ਕਿਹਦੇ ਨਾਲ?
ਆਪਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੀ ਆ।
ਅੱਛਾ, ਬਾਕੀ ਪਾਰਟੀਆਂ ਤੋਂ ਕੋਈ ਉਮੀਦ ਨਹੀਂ?
ਕੋਈ ਉਮੀਦ ਨਹੀਂ।
ਕਾਹ ਤੋਂ, ਕੀ ਕਾਰਨ, ਕੀ ਹੋ ਗਿਆ?
ਵੇਖ ਹੀ ਲਿਆ ਪਹਿਲਾਂ ਕੀ ਕਿੰਨਾ ਕੁ ਹੋਇਆ ਇੱਥੇ, ਲੋਕਾਂ ਦੇ ਜਵਾਨ ਮੁੰਡੇ ਤੁਰੇ ਜਾਂਦੇ ਆ। ਐਤਕੀ ਹਵਾ ਭਾਈ ਅੰਮ੍ਰਿਤਪਾਲ ਸਿੰਘ ਦੀ ਆ।
ਜਿਤਾਉਣਾ ਹੈ?
ਜਿਤਾਵਾਂਗੇ।
ਵਾਹ ਜੀ, ਬਹੁਤ ਵਧੀਆ।
Subscribe to One India channel and never miss an update.